ਲੋ ਵੀ ਬਰਨਾਲੇ ਟਰੈਕਟਰ ਮੰਡੀ ਤੇ ਸ਼ਰਤ ਲੱਗ ਗਈ ਟਰੈਕਟਰ ਟਰੈਕਟਰ ਦੀ। ਟਰੈਕਟਰ ਇੱਕ ਪਾਸੇ DI Sonalika, ਕਹਿੰਦੇ ਟਰੈਕਟਰ ਟਰੈਕਟਰ ਦੀ ਸ਼ਰਤ ਲੱਗੀ ਆ, ਕਿਹੜਾ ਖਿੱਚੂਗਾ? ਤੇ ਦੂਜੇ ਪਾਸੇ ਟਮਾਟਰੀ ਆ 855। ਲੈ ਵੀ ਪਾ ਲਿਆ ਟੋਚਨ, ਡਰਾਈਵਰ ਵੀ ਕਹਿੰਦੇ ਨਿੱਘਾ ਆ, ਡਰਾਈਵਰ ਵੀ ਨਿੱਘਾ ਆ। ਟਰੈਕਟਰ ਟਰੈਕਟਰ ਦੀ ਸ਼ਰਤ ਲੱਗੀ ਆ। ਡਰਿਆ ਖੜਾ, ਮੁੜਕਾ ਖੜਾ।
55, 15 ਮਾਡਲ ਹੈ ਇੱਧਰ ਕਹਿੰਦੇ।
DI 55 Sonalika. Wait boot ਲੱਗੇ ਹੋਏ ਨੇ ਸੋਨਾਲੀਕਾ ਤੇ ਵੀ, ਤੇ ਟਮਾਟਰੀ ਵੀ ਕਹਿੰਦੇ ਘੱਟ ਨਹੀਂ ਹੈਗਾ। 12 ਮਾਡਲ ਟਮਾਟਰੀ ਇੱਕ ਪਾਸੇ ਤੇ ਇੱਕ ਪਾਸੇ ਸੋਨਾਲੀਕਾ DI। ਭੱਜ ਗਿਆ ਓਏ, ਆ ਜਾ, ਮੋੜ ਕੇ ਲਿਆ ਮੈਦਾਨ 'ਚ, ਭੱਜਣ ਨਹੀਂ ਦਿੰਦੇ। ਟੋਚਨ ਪਾਉਣਗੇ।
ਆ ਪਾਰਟੀ ਦਾ ਲਵਾਂਗੇ।
ਲੋ ਜੀ।
ਪਾਰਟੀ ਦਾ ਲਵਾਂਗੇ ਜਿਹੜਾ
ਬਾਈ, ਪਾਰਟੀ ਲਵਾਂਗੇ ਬਾਈ, ਪਾਰਟੀ।
ਫਿਰ ਕਹਿੰਦਾ ਤਾਂ ਉੱਠਣਗੇ ਤਾਂ ਦੋ ਟਾਇਰਾਂ ਤੇ ਜਾਊ।
ਲੈ।
ਪਾ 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 ਕਰੇ।
ਦੋ ਟਾਇਰਾਂ ਤੇ ਜਾਊ, ਤੂੰ ਇਹਦੇ ਵਿੱਚ, ਮੈਂ ਇਹਦੇ ਵਿੱਚ।
ਕੁਛ ਨਹੀਂ ਹੋਇਆ।
ਘੱਟ ਨਾ ਕਹਾਓ।
ਡਰ ਗਏ।
ਪੁਲਿਸ ਵਾਲੇ ਵੀ ਆ ਗਏ ਉਧਰ, ਪੁਲਿਸ ਵਾਲੇ ਵੀ ਆ ਗਏ।
ਡਰ ਗਏ। ਚਲੋ, ਰੇਸਾਂ ਦਿੰਦਾ ਓਏ, ਰੇਸਾਂ।
ਬਾਈ ਤੂੰ ਪਾ ਦੇ ਟੋਚਨ।
ਟੋਚਨ ਪਾ, ਟੋਚਨ। ਜਗਜੀਤ, ਟੋਚਨ ਪਾਈ ਯਾਰ।
ਲੈ ਵੀ ਪਾਇਓ ਕਰਾਂ ਟੋਚਨ।
ਓਏ, ਇਹ ਚ ਪਊ, ਇਹ ਚ।
ਓਏ, ਇਹ ਚ ਪਾਈ।
ਕਿੱਲੀਆਂ ਦੇ ਡਰਾਵਲਾ ਪਾ ਲਾ। ਉਹ ਕਿੱਲੀਆਂ ਪਾ ਲਾ ਆਪਣੀਆਂ।
ਟੋਚਨ ਕਾਹਦਾ ਪਾਈਏ? ਆ ਪਾਈ, ਇਹ ਚ ਪੱਤੀ ਪਾਈ, ਪੱਤੀ।
ਆਹ ਨਟ ਪਾਣੀ ਆਹ।
ਆਹ ਨਟ ਪਾਉਣੇ ਪੈਣੇ।
ਉਹ ਜਿਹੜਾ ਕੁੰਡਾ ਉਹ ਡਰਾਵਰ ਚ ਪਾ ਦੇ, ਇਹ ਚ ਉਹ ਕਿੱਲੀ ਪਾ ਦੇ ਉਹ ਚ।
ਉਹ ਪਾਈ, ਪਾਈ, ਪੈਨ ਪਾਈ, ਪੈਨ ਪਾਓ ਵਾਲਾ ਪਾਈ।
ਡਰਾਵਲਾ ਪਈ ਹੋਈ ਆ, ਪਤਲੀ ਕਿੱਲੀ ਵਾਲਾ ਪਾ ਲਓ।
ਇਹ ਨਾ ਕੱਢ। ਆ ਪਾ।
ਐ ਪਾ।
ਇਹ ਤਾਂ ਇੱਕੋ ਗੱਲ ਆ ਰੇ।
ਆ ਪਾ ਇੱਥੇ।
ਅਭੀ ਟੋਚਨ ਦੀ ਜ਼ੋਰ ਲੱਗਿਆ।
ਸਾਡੇ ਵਾਲਾ ਯਾਰ ਮਾੜਾ ਟਰੈਕਟਰ।
ਆ ਪਾ ਆ।
55 ਨਾਲ। ਟਰੈਕਟਰ ਦੀ ਕੰਡੀਸ਼ਨ ਦਿਖਾ ਦੀ ਟਰੈਕਟਰ ਦੀ।
ਆ ਲਿੰਕ ਦੂਜੇ ਕਰ ਲੋਡ ਕਰ ਆਉਣੇ ਓਏ।
ਉਹ ਡੰਡੇ ਮਾਰ।
ਪੈਂਦਾ ਨਹੀਂ, ਟੋਚਨ ਦਾ ਪੰਗਾ ਪੈ ਗਿਆ ਭੈਣ ਦਾ।
ਕੋਈ ਨਾ, ਪਾ।
ਉਹਨੂੰ ਉਧਰ ਪਾ ਲਾ। ਪਾਵਾਂਗੇ ਯਾਰ, ਇੱਕ ਮਿੰਟ ਉਧਰ।
ਬਾਈ, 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 ਬਾਈ ਆ ਗਿਆ। ਪਾ ਦੇ ਕਰਾਂ। ਆਓ ਲਿਆਂਦਾ ਉਹਨੇ ਵੱਡਾ।
ਬਾਈ ਵੀ ਹੋਰ ਪਿੰਡ ਦਾ ਆ ਗਿਆ ਵਿੱਚ।
ਕਹਿੰਦੇ ਟੋਚਨ ਪਾਉਣ ਅੱਜ ਸਵਰਾਜ ਤੇ ਸੋਨਾਲੀਕਾ 55 ਦਾ। ਲੱਗ ਜੂ ਪਤਾ। ਭੱਟੀ ਕੀ ਕਹਿੰਦੇ ਨੇ?
ਹਾਂ, ਲਾਣੇਦਾਰ ਇਧਰ। ਉਧਰ ਟਮਾਟਾ, ਟਮਾਟਾ।
ਇਧਰਲੇ ਪਾਸੇ ਹੈਗਾ ਮੋਹਾਲੀ ਦਾ ਪੱਟ।
ਮੋਹਾਲੀ ਵਾਲਾ 855। ਉਹ ਕਹਿੰਦਾ ਮੇਰਾ, ਕਹਿੰਦਾ 4 ਲੱਖ ਦਾ, ਕਹਿੰਦਾ ਬਾਈ, ਕਹਿੰਦਾ ਤੇਰੇ ਵਾਲਾ ਲੱਖ ਦਾ ਸੋਨਾਲੀਕਾ ਇਹ ਸਾਰਾ। ਉਹ ਦੇ ਓਏ, ਦੇ ਦੇ। ਫੁੰਕਾਰੇ ਮਾਰਦਾ ਓਏ।
ਗੋਰੇ ਕਾਲੇ ਤੇ ਪੁੱਤ ਬਗਾਨਾ ਲੈ ਜਾਂਦਾ
ਖਿੱਚ ਕੇ ਪਾਲੇ ਤੇ। ਪਾ ਦੇ।
ਇਹਦਾ ਕੰਮ ਉਲਝ ਗਿਆ ਯਾਰ ਬਾਈ।
ਓਏ ਨਹੀਂ, ਮੇਰੀ ਕਿੱਲੀ ਅੱਡ ਚ ਲੰਬੀ ਇੱਕ।
ਆਹ ਦੀ, ਆਹ ਦੀ।
ਕੋਲੇ ਆ ਦੇ।
ਪਾਸੇ ਕਰੋ, ਨਹੀਂ ਪਿਆ ਅਗਲੇ ਹਫ਼ਤੇ।
ਟੋਚਨ ਨਹੀਂ ਪਿਆ ਹੈ। ਜ਼ੋਰ ਬਹੁਤ ਲੱਗਿਆ ਸੀ, ਟੋਚਨ ਨਹੀਂ ਪਿਆ।
ਟੋਚਨ ਨਹੀਂ ਪਿਆ, ਕੱਚਾ ਕੰਮ ਹੋ ਗਿਆ ਯਾਰ।
ਨਾ ਨਾ, ਲੈਫਟ ਚੱਕ ਲੈ।
ਲੈਫਟ ਚੱਕ ਮੜੀ।
ਲੈਂਕਾਂ ਜਿਹੜਾ ਥੱਲੇ।
ਓਏ ਡੰਡਾ ਪੱਟ ਦੇ ਇੱਥੋਂ। ਇਹ ਧੱਕਾ ਤੇਰਾ।
ਟੋਚਨ ਨਹੀਂ ਪਿਆ, ਕੰਮ ਬੰਦ ਹੋ ਗਿਆ।
ਅਗਲੇ ਹਫ਼ਤੇ।
ਕੱਚਾ ਹੋ ਗਿਆ।
ਹਾਂ।
ਹਾਂ।